ਅੱਜ ਜਿਸ ਕਹਾਣੀ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਇੱਕ ਪਰਿਵਾਰ ਦੀ ਹੈ। ਇੱਕ ਪਰਿਵਾਰ ਆਪਣੇ ਬਿਹਤਰ ਭਵਿੱਖ ਦੇ ਲਈ ਕੈਨੇਡਾ ਦੀ ਧਰਤੀ ਦੇ ਉੱਤੇ ਜਾਂਦਾ ਹੈ ਤੇ ਉਸ ਪਰਿਵਾਰ ਦਾ ਇੱਕ ਮੈਂਬਰ ਕੁਝ ਐਸਾ ਕਰ ਜਾਂਦਾ ਹੈ ਕਿ ਉਹਨਾਂ ਦਾ ਜੋ ਪਰਿਵਾਰ ਹੈ, ਇਹ ਤਬਾਹ ਹੋ ਜਾਂਦਾ ਹੈ, ਇਹ ਖੇਰੂ ਖੇਰੂ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ, ਕਹਾਣੀਆਂ ਸੁਣਨ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਕਹਾਣੀ ਹੈ 19 ਮਈ 2023 ਦੀ। ਇੱਕ ਪਰਿਵਾਰ ਇੰਡੀਆ ਦੇ ਵਿੱਚ ਰਹਿੰਦਾ ਹੁੰਦਾ ਹੈ। ਪਰਿਵਾਰ ਦੇ ਵਿੱਚ ਪਰਿਵਾਰ ਦਾ ਮੁਖੀ ਨਵ ਨਿਸ਼ਾਨ ਸਿੰਘ, ਉਸ ਦੀ ਪਤਨੀ ਦਵਿੰਦਰ ਕੌਰ ਤੇ ਉਸ ਦੇ ਚਾਰ ਬੱਚੇ ਸੀ। ਉਸ ਦੀ ਇੱਕ ਬੇਟੀ ਸੀ 23 ਸਾਲ ਦੀ ਨਵਨੀਤ ਕੌਰ, ਉਸ ਤੋਂ ਛੋਟੀ ਬੇਟੀ ਸੀ 20 ਸਾਲ ਦੀ ਤੇ ਇਸ ਤੋਂ ਇਲਾਵਾ ਉਸ ਦਾ ਇੱਕ 16 ਸਾਲ ਦਾ ਬੇਟਾ ਸੀ ਤੇ ਇੱਕ 18 ਸਾਲ ਦਾ ਬੇਟਾ ਸੀ। ਤਾਂ ਹੁਣ ਪਰਿਵਾਰ ਇਹ ਇੰਡੀਆ ਦੇ ਵਿੱਚ ਰਹਿ ਰਿਹਾ ਸੀ। ਤਾਂ ਉਸ ਤੋਂ ਅੱਗੇ ਕੀ ਹੁੰਦਾ ਹੈ ਕਿ 2018 ਦੇ ਵਿੱਚ ਨਵਨੀਤ ਕੌਰ ਆਇਲਸ ਦਾ ਟੈਸਟ ਕਲੀਅਰ ਕਰਕੇ ਕੈਨੇਡਾ ਦੇ ਵਿੱਚ ਜਾਂਦੀ ਹੈ ਤੇ ਦਵਿੰਦਰ ਕੌਰ ਵੀ ਆਪਣੀ ਧੀ ਦੇ ਨਾਲ ਹੀ ਕੈਨੇਡਾ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਨਵਨੀਤ ਕੌਰ ਆਪਣੀ ਸਟੱਡੀ ਵਿੱਚ ਲੱਗ ਜਾਂਦੀ ਹੈ ਤੇ ਜੋ ਦਵਿੰਦਰ ਕੌਰ ਸੀ, ਉਹ ਕੰਮਕਾਰ ਦੇ ਵਿੱਚ ਲੱਗ ਜਾਂਦੀ ਹੈ। ਹੁਣ ਇਹ ਆਪਣੇ ਪਰਿਵਾਰ ਦਾ ਵਧੀਆ ਭਵਿੱਖ ਬਣਾਉਣ ਦੇ ਲਈ ਮਿਹਨਤ ਦੇ ਵਿੱਚ ਲੱਗ ਜਾਂਦੇ ਨੇ। ਤਾਂ ਹੁਣ ਜੋ ਦਵਿੰਦਰ ਕੌਰ ਸੀ, ਉਹ ਕੁਝ ਸਮਾਂ ਬਾਅਦ ਹੀ 2018 ਦੇ ਵਿੱਚ ਹੀ ਵਾਪਸ ਇੰਡੀਆ ਆ ਜਾਂਦੀ ਹੈ। ਤਾਂ ਇੱਥੇ ਆ ਕੇ ਉਹ ਇੱਕ ਕੁਕਿੰਗ ਦਾ ਕੋਰਸ ਕਰਦੀ ਹੈ ਤੇ ਫਿਰ ਦੁਬਾਰਾ 2019 ਦੇ ਵਿੱਚ ਕੈਨੇਡਾ ਚਲੀ ਜਾਂਦੀ ਹੈ। ਤੇ ਹੁਣ ਉੱਥੇ ਇਹ ਦਵਿੰਦਰ ਕੌਰ ਤੇ ਇਸ ਦੀ ਧੀ ਵਧੀਆ ਹਸੀ ਖੁਸ਼ੀ ਰਹਿ ਰਹੀਆਂ ਸੀ। ਜੋ ਦਵਿੰਦਰ ਕੌਰ ਸੀ, ਉਹ ਆਪਣੀ ਮਿਹਨਤ ਮੁਸ਼ੱਕਤ ਕਰ ਰਹੀ ਸੀ ਆਪਣੇ ਪਰਿਵਾਰ ਦਾ ਬਿਹਤਰ ਭਵਿੱਖ ਬਣਾਉਣ ਦੇ ਲਈ। ਤਾਂ ਹੁਣ ਅੱਗੇ ਕੀ ਹੁੰਦਾ ਹੈ? ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ, 2020 ਦੇ ਵਿੱਚ ਜਦੋਂ ਕੋਵਿਡ ਆਇਆ ਸੀ ਤਾਂ ਸਾਰੇ ਆਪਣੇ ਘਰਾਂ ਦੇ ਵਿੱਚ ਕੈਦ ਹੋ ਕੇ ਰਹਿ ਗਏ ਸੀ। ਤਾਂ ਹੁਣ ਉੱਥੇ ਇਹ ਦਵਿੰਦਰ ਕੌਰ ਤੇ ਇਸ ਦੀ ਧੀ ਦੋਨੋਂ ਉੱਥੇ ਕੈਨੇਡਾ ਦੇ ਵਿੱਚ ਹੁੰਦੀਆਂ ਹਨ ਤੇ ਇਹਨਾਂ ਦਾ ਜੋ ਪਰਿਵਾਰ ਸੀ, ਉਹ ਇੰਡੀਆ ਦੇ ਵਿੱਚ ਸੀ। ਤਾਂ ਹੁਣ ਇਹ ਇਹੀ ਸੋਚਦੇ ਸੀ ਕਿ ਕਿਸੇ ਤਰ੍ਹਾਂ ਜੋ ਪਰਿਵਾਰ ਹੈ, ਇਕੱਠਾ ਕੈਨੇਡਾ ਦੇ ਵਿੱਚ ਰਹਿ ਸਕੇ। ਤਾਂ ਹੁਣ ਅੱਗੇ ਜਦੋਂ ਕੋਵਿਡ ਥੋੜਾ ਖੁੱਲਦਾ ਹੈ ਤਾਂ ਜੋ ਇਸ ਦਾ ਪਤੀ ਨਵ ਨਿਸ਼ਾਨ ਸਿੰਘ ਸੀ, ਉਹ ਵਿਜ਼ਟਰ ਵੀਜ਼ੇ ਦੇ ਉੱਤੇ ਕੈਨੇਡਾ ਜਾਂਦਾ ਹੈ। ਉਹ ਨਾਲ ਆਪਣੇ ਦੋਨੋਂ ਬੇਟਿਆਂ ਨੂੰ ਵੀ ਲੈ ਜਾਂਦਾ ਹੈ, ਪਰ ਜੋ ਇਹਨਾਂ ਦੀ ਇੱਕ ਧੀ ਹੁੰਦੀ ਹੈ, ਜਿਸ ਦੀ ਉਮਰ 20 ਸਾਲ ਸੀ, ਉਹ ਕਿਸੇ ਕਾਰਨ ਕਰਕੇ ਨਹੀਂ ਜਾ ਸਕਦੀ। ਉਸ ਦੇ ਜਾਂ ਕੁਝ ਸਟੱਡੀ ਦੇ ਕਾਰਨ ਸੀ ਜਾਂ ਕੁਝ ਹੋਰ ਰੀਜ਼ਨ ਹੋ ਸਕਦੇ ਨੇ, ਤਾਂ ਇਸ ਕਰਕੇ ਉਹ ਇੰਡੀਆ ਦੇ ਵਿੱਚ ਹੀ ਰਹਿ ਜਾਂਦੀ ਹੈ। ਤਾਂ ਹੁਣ ਨਵ ਨਿਸ਼ਾਨ ਕੈਨੇਡਾ ਵਿੱਚ ਪਹੁੰਚਦਾ ਹੈ ਆਪਣੇ ਦੋ ਪੁੱਤਰਾਂ ਦੇ ਨਾਲ। ਤਾਂ ਹੁਣ ਜਦੋਂ ਇਹ ਉੱਥੇ ਪਰਿਵਾਰ ਇਕੱਠਾ ਹੁੰਦਾ ਹੈ ਤਾਂ ਇਹਨਾਂ ਦੇ ਵਿੱਚ ਖੁਸ਼ੀ ਵੀ ਹੁੰਦੀ ਹੈ ਕਿ ਇੱਕ ਪਰਿਵਾਰ ਇਕੱਠਾ ਹੋ ਗਿਆ ਹੈ, ਪਰ ਥੋੜਾ ਫਿਕਰ ਵੀ ਹੁੰਦਾ ਹੈ ਆਪਣੀ ਉਸ ਧੀ ਬਾਰੇ ਜੋ ਇੰਡੀਆ ਦੇ ਵਿੱਚ ਹੀ ਰਹਿੰਦੀ ਸੀ। ਤਾਂ ਹੁਣ ਇਹ 2022 ਦਾ ਸਮਾਂ ਸੀ ਜਦੋਂ ਨਵ ਨਿਸ਼ਾਨ ਕੈਨੇਡਾ ਵਿੱਚ ਆਇਆ ਸੀ। ਤਾਂ ਹੁਣ ਕੈਨੇਡਾ ਦੀ ਜ਼ਿੰਦਗੀ ਤੇ ਇੰਡੀਆ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
ਕੈਨੇਡਾ ਦੇ ਵਿੱਚ ਬੰਦਾ ਵਿਹਲਾ ਨਹੀਂ ਬੈਠ ਸਕਦਾ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਉੱਥੇ ਬੰਦੇ ਨੂੰ ਕੰਮ ਕਰਨਾ ਹੀ ਪੈਂਦਾ ਹੈ ਔਰ ਆਪਾਂ ਉੱਥੇ ਗਏ ਹੀ ਇਸ ਕਰਕੇ ਹੁੰਨੇ ਹਾਂ ਕਿ ਉੱਥੇ ਆਪਾਂ ਮਿਹਨਤ ਕਰੀਏ ਤੇ ਆਪਣਾ ਜੋ ਫਿਊਚਰ ਹੈ ਉਹ ਸਿਕਿਉਰ ਕਰੀਏ। ਇਸ ਕਰਕੇ ਜੋ ਨਵ ਨਿਸ਼ਾਨ ਸੀ, ਉਹ ਉੱਥੋਂ ਦੇ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਨਹੀਂ ਢਾਲ ਪਾਉਂਦਾ। ਤਾਂ ਹੁਣ ਉਹ ਕੀ ਕਰਦਾ ਹੈ? ਉਹ ਹੌਲੀ ਹੌਲੀ ਸ਼ਰਾਬ ਪੀਣ ਲੱਗ ਜਾਂਦਾ ਹੈ। ਤਾਂ ਹੁਣ ਉਸ ਦੀ ਸ਼ਰਾਬ ਵੱਧਦੀ ਜਾਂਦੀ ਹੈ ਤੇ ਉਧਰ ਜੋ ਦਵਿੰਦਰ ਕੌਰ ਸੀ, ਉਹ ਸਵੇਰ ਨੂੰ ਕੰਮ ਤੇ ਜਾਂਦੀ ਸੀ, ਘਰ ਆਉਂਦੀ ਸੀ, ਘਰ ਦਾ ਕੰਮ ਵੀ ਕਰਦੀ ਸੀ ਤੇ ਦੂਸਰੇ ਦਿਨ ਫੇਰ ਸਵੇਰੇ ਡਿਊਟੀ ਲਈ ਤਿਆਰ ਹੁੰਦੀ ਸੀ। ਤੇ ਉਸ ਦੀ ਜੋ ਧੀ ਸੀ, ਉਹ ਵੀ ਪਹਿਲਾਂ ਸਟੱਡੀ ਕਰਦੀ ਤੇ ਨਾਲ ਦੀ ਨਾਲ ਉਹ ਕੰਮ ਵੀ ਕਰ ਰਹੀ ਸੀ। ਤਾਂ ਹੁਣ ਜੋ ਨਵ ਨਿਸ਼ਾਨ ਸਿੰਘ ਸੀ, ਇਸ ਦੇ ਉੱਤੇ ਪ੍ਰੈਸ਼ਰ ਰਹਿਣਾ ਸ਼ੁਰੂ ਹੋ ਜਾਂਦਾ ਹੈ ਤੇ ਸ਼ਰਾਬ ਪੀ ਕੇ ਇਹ ਘਰ ਦੇ ਵਿੱਚ ਲੜਾਈ ਝਗੜਾ ਵੀ ਕਰਦਾ ਹੈ, ਆਪਣੀ ਪਤਨੀ ਦਵਿੰਦਰ ਕੌਰ ਦੇ ਨਾਲ ਮਾਰ ਕੁੱਟ ਵੀ ਕਰਦਾ ਸੀ। ਤੇ ਉਧਰੋਂ ਜਿਵੇਂ ਕਿ ਆਪਾਂ ਜਾਣਦੇ ਹਾਂ, ਜਦੋਂ ਘਰ ਦੇ ਵਿੱਚ ਲੜਾਈ ਝਗੜਾ ਹੋਵੇ ਤਾਂ ਜੋ ਬੱਚੇ ਹੁੰਦੇ ਨੇ ਉਹ ਵਿੱਚ ਛਡਾਉਣ ਆ ਜਾਂਦੇ ਨੇ ਜਾਂ ਵਿੱਚ ਰੋਕਦੇ ਨੇ ਆ ਕੇ। ਤਾਂ ਹੁਣ ਜੋ ਨਵ ਨਿਸ਼ਾਨ ਸੀ, ਇਹ ਕੀ ਕਰਦਾ ਸੀ? ਇਹ ਆਪਣੇ ਬੱਚਿਆਂ ਨੂੰ ਵੀ ਮੰਦਾ ਚੰਗਾ ਬੋਲਦਾ ਸੀ, ਗਾਲਾਂ ਕੱਢਦਾ ਸੀ ਤੇ ਉਹਨਾਂ ਦੀ ਵੀ ਮਾਰ ਕੁੱਟ ਕਰਦਾ ਸੀ। ਨਵ ਨਿਸ਼ਾਨ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਕਿ ਮੈਂ ਸਾਰਿਆਂ ਨੂੰ ਜਾਨੋਂ ਮਾਰ ਦੂੰਗਾ। ਪਰ ਜਿਵੇਂ ਕਿ ਆਪਾਂ ਨੂੰ ਪਤਾ ਹੈ, ਜਦੋਂ ਘਰ ਦੇ ਵਿੱਚ ਜਾਂ ਕਿਤੇ ਵੀ ਕੋਈ ਲੜਾਈ ਝਗੜਾ ਹੁੰਦਾ ਹੈ ਤਾਂ ਗੁੱਸੇ ਦੇ ਵਿੱਚ ਬੰਦਾ ਐਸਾ ਕੁਝ ਨਾ ਕੁਝ ਬੋਲ ਹੀ ਦਿੰਦਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਸੱਚਮੁੱਚ ਹੀ ਕਿਸੇ ਨੂੰ ਜਾਨੋਂ ਮਾਰ ਦੇਵੇਗਾ ਜਾਂ ਆਪਣੇ ਬੱਚਿਆਂ ਨੂੰ ਜਾਂ ਆਪਣੀ ਪਤਨੀ ਨੂੰ ਜਾਨ ਤੋਂ ਹੀ ਮਾਰ ਦੇਵੇਗਾ। ਤਾਂ ਦਵਿੰਦਰ ਕੌਰ ਉਸ ਨੂੰ ਕਹਿੰਦੀ ਹੈ ਕਿ ਮੈਂ ਪੁਲਿਸ ਨੂੰ ਫੋਨ ਕਰ ਦਵਾਂਗੀ ਕਿ ਇਹ ਇੰਡੀਆ ਨਹੀਂ ਹੈ, ਇਹ ਕੈਨੇਡਾ ਹੈ, ਇੱਥੇ ਪੁਲਿਸ 1 ਮਿੰਟ ਦੇ ਵਿੱਚ ਆ ਜਾਵੇਗੀ ਤੇ ਤੈਨੂੰ ਚੱਕ ਕੇ ਲੈ ਜਾਵੇਗੀ। ਜੋ ਦਵਿੰਦਰ ਕੌਰ ਸੀ, ਉਸ ਨੂੰ ਸਿਰਫ ਡਰਾਉਣ ਦੇ ਲਈ ਹੀ ਇਹ ਕਹਿ ਰਹੀ ਸੀ, ਬਲਕਿ ਉਸਨੇ ਕਦੇ ਵੀ ਪੁਲਿਸ ਨੂੰ ਫੋਨ ਨਹੀਂ ਕੀਤਾ ਸੀ। ਤਾਂ ਹੁਣ ਇਸ ਤਰ੍ਹਾਂ ਨਿੱਤ ਲੜਾਈ ਝਗੜਾ ਹੁੰਦਾ ਤੇ ਦਵਿੰਦਰ ਕੌਰ ਉਸ ਨੂੰ ਇਹੀ ਗੱਲ ਦੀ ਧਮਕੀ ਦਿੰਦੀ ਕਿ ਮੈਂ ਪੁਲਿਸ ਨੂੰ ਫੋਨ ਕਰ ਦਵਾਂਗੀ ਤੇ ਪੁਲਿਸ ਤੈਨੂੰ 1 ਮਿੰਟ ਦੇ ਵਿੱਚ ਚੱਕ ਕੇ ਲੈ ਜਾਵੇਗੀ। ਪਰ ਅਸਲੀ ਗੱਲ ਇਹ ਸੀ ਕਿ ਦਵਿੰਦਰ ਕੌਰ ਨੇ ਕਦੇ ਵੀ ਪੁਲਿਸ ਨੂੰ ਫੋਨ ਨਹੀਂ ਕੀਤਾ ਸੀ, ਉਹ ਸਿਰਫ ਉਸ ਨੂੰ ਡਰਾਉਣ ਦੇ ਲਈ ਹੀ ਇਹ ਗੱਲ ਕਹਿ ਦਿੰਦੀ ਸੀ। ਤਾਂ ਹੁਣ ਅੱਗੇ ਕੁਝ ਦਿਨ ਬਾਅਦ ਕੀ ਹੁੰਦਾ ਹੈ ਕਿ ਜੋ ਨਵ ਨਿਸ਼ਾਨ ਸੀ, ਇਹ ਇਹਨਾਂ ਨੂੰ ਬਿਨਾਂ ਦੱਸੇ ਕਿਤੇ ਚਲਾ ਜਾਂਦਾ ਹੈ ਤੇ ਆਪਣਾ ਫੋਨ ਜੋ ਸੀ, ਉਸ ਦੇ ਵਿੱਚ ਜੋ ਆਪਣੇ ਪਰਿਵਾਰ ਦੇ ਨੰਬਰ ਸੀ, ਉਹਨਾਂ ਸਾਰੇ ਨੰਬਰਾਂ ਨੂੰ ਬਲੌਕ ਕਰ ਦਿੰਦਾ ਹੈ। ਉਸ ਦਾ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ ਕਿ ਉਹ ਕਿੱਥੇ ਰਹਿ ਰਿਹਾ ਹੁੰਦਾ ਹੈ। ਤਾਂ ਉਹ ਸਿਰਫ ਇੱਕ ਜੋ ਇਹਨਾਂ ਦਾ 16 ਸਾਲ ਦਾ ਬੇਟਾ ਸੀ, ਉਹ ਸਿਰਫ ਉਸ ਦੇ ਨਾਲ ਹੀ ਗੱਲ ਕਰਦਾ ਸੀ। ਤਾਂ ਹੁਣ ਪਰਿਵਾਰ ਨੂੰ ਕੋਈ ਖਬਰ ਨਹੀਂ ਸੀ ਕਿ ਜੋ ਨਵ ਨਿਸ਼ਾਨ ਹੈ ਉਹ ਕਿੱਥੇ ਰਹਿ ਰਿਹਾ ਹੈ, ਕਿਹੜੇ ਪਤੇ ਤੇ ਰਹਿ ਰਿਹਾ ਹੈ। ਜਦੋਂ ਉਸ ਨਾਲ ਗੱਲ ਹੁੰਦੀ ਤਾਂ ਉਹ ਇਹੀ ਕਹਿੰਦਾ ਕਿ ਮੈਂ ਤੁਹਾਡਾ ਬੋਝ ਨਹੀਂ ਚੱਕ ਸਕਦਾ, ਤੁਸੀਂ ਆਪਣਾ ਜੋ ਕਰਨਾ ਹੈ ਕਰੋ। ਤਾਂ ਹੁਣ ਦਵਿੰਦਰ ਕੌਰ ਮਿਹਨਤ ਦੇ ਵਿੱਚ ਲੱਗ ਜਾਂਦੀ ਹੈ, ਆਪਣੇ ਕੰਮਕਾਰ ਦੇ ਵਿੱਚ ਲੱਗ ਜਾਂਦੀ ਹੈ। ਇਸ ਦੀ ਬੇਟੀ ਜੋ ਸੀ, ਉਹ ਵੀ ਕੰਮ ਦੇ ਵਿੱਚ ਲੱਗੀ ਹੋਈ ਸੀ। ਤਾਂ ਹੁਣ ਇਹ ਆਪਣਾ ਬਿਹਤਰ ਭਵਿੱਖ ਬਣਾਉਣ ਦੇ ਲਈ ਆਪਣੀ ਮਿਹਨਤ ਦੇ ਵਿੱਚ ਲੱਗੇ ਹੋਏ ਸੀ। ਤਾਂ ਦਵਿੰਦਰ ਕੌਰ ਆਪਣੇ ਬੱਚਿਆਂ ਦੇ ਨਾਲ ਸਲਾਹ ਕਰਦੀ ਹੈ ਕਿ ਜੇਕਰ ਨਵ ਨਿਸ਼ਾਨ ਨੇ ਉਹਨਾਂ ਦਾ ਬੋਝ ਹੀ ਨਹੀਂ ਚੱਕਣਾ, ਕੋਈ ਜ਼ਿੰਮੇਵਾਰੀ ਹੀ ਨਹੀਂ ਚੱਕਣੀ ਹੈ, ਤਾਂ ਬਿਹਤਰ ਇਹੀ ਹੈ ਕਿ ਉਸ ਤੋਂ ਤਲਾਕ ਲੈ ਲਿਆ ਜਾਵੇ। ਤੇ ਉਧਰ ਨਵ ਨਿਸ਼ਾਨ ਨੂੰ ਇਸ ਗੱਲ ਦੀ ਖਬਰ ਲੱਗ ਜਾਂਦੀ ਹੈ ਕਿ ਜੋ ਦਵਿੰਦਰ ਕੌਰ ਹੈ ਉਹ ਉਸ ਤੋਂ ਤਲਾਕ ਲੈਣ ਦੀ ਸਲਾਹ ਬਣਾ ਰਹੀ ਹੈ। ਹੁਣ ਨਵ ਨਿਸ਼ਾਨ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਉਹ ਤਲਾਕ ਲੈਣਾ ਚਾਹੁੰਦੀ ਹੈ, ਤਾਂ ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਹੈ। ਤਾਂ ਹੁਣ ਗੁੱਸੇ ਦੇ ਵਿੱਚ ਆ ਕੇ ਇੱਕ ਦਿਨ 19 ਮਈ 2023 ਨੂੰ ਉਹ ਦਵਿੰਦਰ ਕੌਰ ਨੂੰ ਫੋਨ ਕਰਦਾ ਹੈ ਤੇ ਉਸ ਨੂੰ ਫੋਨ ਤੇ ਕਹਿੰਦਾ ਹੈ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ। ਤਾਂ ਉਸ ਤੋਂ ਅੱਗੇ ਦਵਿੰਦਰ ਕੌਰ ਉਹਨੂੰ ਪੁੱਛਦੀ ਹੈ ਕਿ ਇੰਨਾ ਸਭ ਕੁਝ ਹੋ ਗਿਆ, ਤੂੰ ਸਾਡੇ ਤੋਂ ਅਲੱਗ ਰਹਿ ਰਿਹਾ ਹੈ, ਸਾਨੂੰ ਇਹ ਵੀ ਨਹੀਂ ਪਤਾ ਤੂੰ ਕਿੱਥੇ ਰਹਿ ਰਿਹਾ ਹੈ, ਤਾਂ ਹੁਣ ਤੂੰ ਮੈਨੂੰ ਮਿਲ ਕੇ ਕੀ ਕਰਨਾ ਹੈ? ਤਾਂ ਨਵ ਨਿਸ਼ਾਨ ਉਸ ਨੂੰ ਕਹਿੰਦਾ ਹੈ ਕਿ ਬੱਚੇ ਵੱਡੇ ਹੋ ਚੁੱਕੇ ਨੇ, ਆਪਣੇ ਵਿੱਚ ਜੋ ਵੀ ਗੱਲਾਂ ਹੋਈਆਂ ਨੇ, ਜੋ ਵੀ ਲੜਾਈ ਝਗੜੇ ਹੋਏ ਨੇ, ਆਪਾਂ ਇਹ ਬੈਠ ਕੇ ਸੁਲਝਾ ਲਵਾਂਗੇ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਆਪਾਂ ਸਾਰਾ ਕੁਝ ਹੱਲ ਕਰ ਲਈਏ ਤੇ ਇਕੱਠੇ ਇੱਕ ਪਰਿਵਾਰ ਦੇ ਵਿੱਚ ਰਹੀਏ। ਤੇ ਨਵ ਨਿਸ਼ਾਨ ਉਸ ਨੂੰ ਉਹਨਾਂ ਦੇ ਘਰ ਦੇ ਨਜ਼ਦੀਕ ਹੀ ਇੱਕ ਸਪੈਰੋ ਪਾਰਕ ਹੁੰਦਾ ਹੈ, ਉੱਥੇ ਮਿਲਣ ਲਈ ਬੁਲਾਉਂਦਾ ਹੈ। ਤਾਂ ਅੱਗੇ ਜੋ ਦਵਿੰਦਰ ਕੌਰ ਸੀ, ਉਹ ਫੋਨ ਕੱਟ ਦਿੰਦੀ ਹੈ। ਤਾਂ ਉਸ ਤੋਂ ਬਾਅਦ ਉਹ ਆਪਣੀ ਧੀ ਨਵਨੀਤ ਨੂੰ ਫੋਨ ਕਰਦੀ ਹੈ। ਉਹ ਉਸ ਨੂੰ ਦੱਸਦੀ ਹੈ ਕਿ ਤੇਰਾ ਪਿਤਾ ਮੈਨੂੰ ਮਿਲਣ ਲਈ ਬੁਲਾ ਰਿਹਾ ਹੈ। ਤਾਂ ਅੱਗੇ ਜੋ ਨਵਨੀਤ ਸੀ, ਉਹ ਜਵਾਬ ਦਿੰਦੀ ਹੈ ਕਿ ਹੁਣ ਉਹਨਾਂ ਨੇ ਮਿਲ ਕੇ ਕੀ ਕਰਨਾ ਹੈ, ਇੰਨਾ ਕੁਝ ਤਾਂ ਹੋ ਚੁੱਕਾ ਹੈ, ਮੈਨੂੰ ਇਹ ਕੁਝ ਸਹੀ ਨਹੀਂ ਲੱਗ ਰਿਹਾ, ਤੁਸੀਂ ਮਿਲਣ ਲਈ ਰਹਿਣ ਦਿਓ। ਤੇ ਹੁਣ ਜੋ ਦਵਿੰਦਰ ਕੌਰ ਸੀ, ਉਹ ਫਿਰ ਵੀ ਉਸ ਦੀ ਗੱਲ ਨਹੀਂ ਮੰਨਦੀ। ਉਹ ਉਸ ਸਮੇਂ ਕੰਮ ਤੋਂ ਵਾਪਸ ਆ ਰਹੀ ਹੁੰਦੀ ਹੈ ਤੇ ਉਹ ਨਵ ਨਿਸ਼ਾਨ ਨੂੰ ਮਿਲਣ ਦੇ ਲਈ ਸਪੈਰੋ ਪਾਰਕ ਦੇ ਵਿੱਚ ਚਲੀ ਜਾਂਦੀ ਹੈ। ਹੁਣ ਦਵਿੰਦਰ ਤਾਂ ਵਿਚਾਰੀ ਇਹ ਸੋਚ ਕੇ ਗਈ ਸੀ ਕਿ ਸ਼ਾਇਦ ਸਭ ਕੁਝ ਠੀਕ ਹੋ ਜਾਵੇ ਤੇ ਅਸੀਂ ਇੱਕ ਪਰਿਵਾਰ ਦੇ ਵਿੱਚ ਰਹਿਣ ਲੱਗ ਜਾਈਏ, ਤੇ ਉਹ ਹੁਣ ਉੱਥੇ ਪਾਰਕ ਦੇ ਵਿੱਚ ਪਹੁੰਚ ਜਾਂਦੀ ਹੈ। ਤਾਂ ਉੱਥੇ ਜਦੋਂ ਕਾਫੀ ਸਮਾਂ ਨਿਕਲ ਜਾਂਦਾ ਹੈ, ਕਿਉਂਕਿ ਉਸਨੇ ਆਪਣੀ ਧੀ ਨੂੰ ਫੋਨ ਤੇ ਉੱਤੇ ਦੱਸਿਆ ਸੀ, ਤਾਂ ਇਸ ਕਰਕੇ ਉਸ ਨੂੰ ਪਤਾ ਸੀ ਕਿ ਉਸ ਦੀ ਜੋ ਮਾਂ ਹੈ, ਉਸਦੇ ਪਿਤਾ ਨੂੰ ਮਿਲਣ ਦੇ ਲਈ ਸਪੈਰੋ ਪਾਰਕ ਗਈ ਹੈ। ਹੁਣ ਕਾਫੀ ਸਮਾਂ ਲੰਘ ਚੁੱਕਿਆ ਸੀ ਤੇ ਦਵਿੰਦਰ ਕੌਰ ਹਜੇ ਤੱਕ ਵਾਪਸ ਘਰ ਨਹੀਂ ਆਈ ਸੀ। ਹੁਣ ਦਵਿੰਦਰ ਕੌਰ ਦਾ ਬੇਟਾ ਜੋ 18 ਸਾਲ ਦਾ ਸੀ, ਉਹ ਆਪਣੀ ਮਾਂ ਨੂੰ ਦੇਖਣ ਦੇ ਲਈ ਉੱਥੇ ਪਾਰਕ ਦੇ ਵਿੱਚ ਜਾਂਦਾ। ਜਦੋਂ ਉਹ ਉੱਥੋਂ ਜਾ ਕੇ ਮੰਜ਼ਰ ਦੇਖਦਾ ਹੈ, ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਦੇਖਦਾ ਹੈ ਕਿ ਉਸਦੀ ਮਾਂ ਜੋ ਸੀ, ਇੱਕ ਉੱਥੇ ਨਾਲੇ ਦੇ ਕਿਨਾਰੇ ਪਾਰਕ ਦੇ ਵਿੱਚ ਪਈ ਸੀ। ਤਾਂ ਉਹ ਭੱਜ ਕੇ ਉਸਦੇ ਕੋਲ ਜਾਂਦਾ ਹੈ, ਉਸ ਨੂੰ ਫੜਦਾ ਹੈ। ਉਹ ਖੂਨ ਦੇ ਨਾਲ ਲੱਥ-ਪੱਥ ਪਈ ਹੁੰਦੀ ਹੈ। ਤਾਂ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਤਾਂ ਹੁਣ ਉਹ ਆਪਣੀ ਭੈਣ ਨੂੰ ਦੱਸਦਾ ਹੈ। ਉਸ ਤੋਂ ਬਾਅਦ 911 ਤੇ ਕਾਲ ਕੀਤੀ ਜਾਂਦੀ ਹੈ ਤੇ ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਪੁਲਿਸ ਵਾਲੇ ਉੱਥੇ ਆਉਂਦੇ ਨੇ। ਸਭ ਤੋਂ ਪਹਿਲਾਂ ਤਾਂ ਦਵਿੰਦਰ ਕੌਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਪਤਾ ਲੱਗ ਜਾਂਦਾ ਹੈ ਕਿ ਇਸ ਦੀ ਮੌਤ ਹੋ ਚੁੱਕੀ ਹੈ, ਤਾਂ ਫਿਰ ਉਹ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਤੇ ਉਧਰ ਪਰਿਵਾਰ ਵਾਲੇ ਨਵਨੀਤ ਕੌਰ ਵੀ ਦੱਸਦੀ ਹੈ ਕਿ ਜਦੋਂ ਉਸਦੇ ਪਿਤਾ ਨੇ ਉਸਦੀ ਮਾਂ ਦਾ ਕਤਲ ਕੀਤਾ, ਜਾਣੀ ਉਹ ਜਦੋਂ ਚਾਕੂ ਮਾਰਿਆ ਸੀ, ਤਾਂ ਉਸਨੇ ਉੱਥੇ ਉਸਦੀ ਇੱਕ ਵੀਡੀਓ ਵੀ ਬਣਾਈ ਸੀ, ਜੋ ਉਸਨੇ ਸਾਰੇ ਰਿਸ਼ਤੇਦਾਰਾਂ ਨੂੰ ਭੇਜੀ ਸੀ। ਉਹ ਉਸ ਨੂੰ ਨਹੀਂ ਭੇਜ ਸਕਿਆ ਕਿਉਂਕਿ ਉਸਦਾ ਨੰਬਰ ਜੋ ਸੀ ਉਸਨੇ ਬਲੌਕ ਕੀਤਾ ਹੋਇਆ ਸੀ। ਉਹ ਉਸਦੀ ਉਹ ਵੀਡੀਓ ਦੇਖ ਵੀ ਨਹੀਂ ਪਾਈ ਸੀ, ਕਿਉਂਕਿ ਆਪਾਂ ਜਾਣਦੇ ਹਾਂ ਕਿ ਇੱਕ ਆਪਣੀ ਮਾਂ ਨੂੰ ਮਰਦੇ ਹੋਏ, ਮਤਲਬ ਉਸਦੇ ਕੋਈ ਚਾਕੂ ਮਾਰਿਆ ਹੈ, ਇਸ ਤਰ੍ਹਾਂ ਦੀ ਵੀਡੀਓ ਕੋਈ ਕਿਵੇਂ ਦੇਖ ਸਕਦਾ ਹੈ? ਕਿਸੇ ਦਾ ਹੌਸਲਾ ਹੀ ਨਹੀਂ ਪੈਂਦਾ। ਉਹ ਦੱਸਦੀ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਸੀ ਤੇ ਉਸਦੇ ਪਿਤਾ ਨੇ ਦਵਿੰਦਰ ਕੌਰ ਦੇ ਭਰਾ ਨੂੰ, ਜੋ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ, ਉਸ ਨੂੰ ਵੀ ਇਹ ਵੀਡੀਓ ਉੱਥੇ ਭੇਜੀ ਸੀ। ਉਹ ਵੀਡੀਓ ਕੁਝ ਹੀ ਸਮੇਂ ਦੇ ਵਿੱਚ ਵਾਇਰਲ ਹੋ ਜਾਂਦੀ ਹੈ ਤੇ ਉਸ ਦੇ ਵਿੱਚ ਦਿਖਦਾ ਹੈ ਕਿ ਉਹ ਨਵ ਨਿਸ਼ਾਨ ਉਸ ਦੇ ਚਾਕੂ ਮਾਰ ਰਿਹਾ ਸੀ ਤੇ ਨਾਲ ਦੀ ਨਾਲ ਇਹ ਉੱਚੀ ਉੱਚੀ ਕਹਿ ਰਿਹਾ ਸੀ ਕਿ ਹੁਣ ਬੁਲਾ ਤੂੰ ਪੁਲਿਸ ਵਾਲੇ, ਤੂੰ ਮੈਨੂੰ ਪੁਲਿਸ ਵਾਲਿਆਂ ਦੀ ਧਮਕੀ ਦਿੰਦੀ ਸੀ, ਕਿੱਥੇ ਨੇ ਤੇਰੇ ਪੁਲਿਸ ਵਾਲੇ? ਤਾਂ ਹੁਣ ਪੁਲਿਸ ਵੱਲੋਂ ਉੱਥੋਂ ਹੀ 1 ਕਿਲੋਮੀਟਰ ਦੇ ਦੂਰੋਂ ਨਵ ਨਿਸ਼ਾਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਨੂੰ ਫਿਰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਉਸ ਦੇ ਉੱਤੇ ਫਸਟ ਡਿਗਰੀ ਮਰਡਰ ਦੇ ਚਾਰਜਸ ਲੱਗਦੇ ਨੇ ਤੇ ਉਸ ਨੂੰ ਲਗਭਗ ਉਮਰ ਕੈਦ ਦੀ ਸਜ਼ਾ ਹੋਵੇਗੀ। ਤਾਂ ਉਸ ਦੀ ਉਮਰ ਲਗਭਗ 44 ਸਾਲ ਸੀ, ਉਸ ਨੂੰ 25 ਸਾਲ ਦੀ ਸਜ਼ਾ ਹੋਵੇਗੀ ਤੇ ਜਦੋਂ ਉਹ ਜੇਲ੍ਹ ਤੋਂ ਬਾਹਰ ਆਵੇਗਾ ਤਾਂ ਉਹ ਲਗਭਗ ਉਸ ਦੀ ਉਮਰ 70 ਸਾਲ ਦੀ ਹੋ ਜਾਵੇਗੀ। ਪਰ ਇਹ ਵੀ ਨਹੀਂ ਪਤਾ ਕਿ ਉਦੋਂ ਤੱਕ ਉਸ ਦਾ ਕੀ ਬਣੇ। ਜੇ ਸਾਡੀ ਕਿਸੇ ਦੇ ਨਾਲ ਨਹੀਂ ਬਣਦੀ ਤਾਂ ਜੋ ਕਤਲ ਹੈ, ਕਤਲ ਕਿਸੇ ਮਸਲੇ ਦਾ ਵੀ ਹੱਲ ਨਹੀਂ ਹੈ। ਜੇ ਕਿਸੇ ਦੇ ਨਾਲ ਨਹੀਂ ਬਣਦੀ, ਪਤੀ ਪਤਨੀ ਦੀ ਨਹੀਂ ਬਣਦੀ, ਤਾਂ ਉਹਨਾਂ ਨੂੰ ਡਾਈਵੋਰਸ ਲੈ ਕੇ ਅਲੱਗ ਹੋ ਜਾਣਾ ਚਾਹੀਦਾ ਹੈ ਤੇ ਤਾਂ ਕਿ ਉਹ ਆਪਣੀ ਆਪਣੀ ਜ਼ਿੰਦਗੀ ਅੱਗੇ ਜੀ ਸਕਣ। ਕਤਲ ਕਰਨ ਨਾਲ ਕੋਈ ਵੀ ਮਸਲਾ ਹੱਲ ਨਹੀਂ ਹੁੰਦਾ। ਕੈਨੇਡਾ ਤੇ ਇੰਡੀਆ ਦੀ ਜੋ ਲਾਈਫ ਹੈ, ਇਹ ਬਿਲਕੁਲ ਅਲੱਗ ਹੈ। ਇਸ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਜੇ ਆਪਾਂ ਕਿਸੇ ਦੇਸ਼ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਉੱਥੋਂ ਦੇ ਰੰਗ ਢੰਗ ਦੇ ਵਿੱਚ ਵੀ ਢਲਣਾ ਹੀ ਪੈਂਦਾ ਹੈ, ਤਾਂ ਹੀ ਆਪਾਂ ਉੱਥੇ ਸਰਵਾਈਵ ਕਰ ਸਕਦੇ ਹਾਂ। ਤੇ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਕੈਨੇਡਾ ਦੇ ਵਿੱਚ ਹਰ 48 ਘੰਟੇ ਦੇ ਵਿੱਚ ਇੱਕ ਔਰਤ ਐਸੇ ਕਾਰਨਾਂ ਕਰਕੇ ਆਪਣੀ ਜਾਨ ਤੋਂ ਹੱਥ ਧੋ ਜਾਂਦੀ ਹੈ। ਇਸ ਦੇ ਵਿੱਚ ਕਾਰਨ ਇਹੀ ਹੁੰਦੇ ਨੇ ਤੇ ਇਹ ਜ਼ਿਆਦਾਤਰ ਆਪਣੀ ਕਮਿਊਨਿਟੀ, ਮਤਲਬ ਸਿੱਖ ਭਾਈਚਾਰੇ ਦੇ ਵਿੱਚ ਹੀ ਹੋ ਰਿਹਾ ਹੈ। ਇਸ ਤਰ੍ਹਾਂ ਇੱਕ ਹੱਸਦਾ ਹੱਸਦਾ ਜੋ ਪਰਿਵਾਰ ਸੀ, ਉਹ ਉੱਜੜ ਗਿਆ। ਜੋ ਦਵਿੰਦਰ ਕੌਰ ਸੀ, ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਤੇ ਉਸ ਦਾ ਜੋ ਪਿਤਾ ਸੀ, ਨਵਨੀਤ ਦਾ ਜੋ ਪਿਤਾ ਸੀ ਨਵ ਨਿਸ਼ਾਨ, ਉਹ ਹੁਣ ਜੇਲ੍ਹ ਦੇ ਵਿੱਚ ਹੈ। ਇਸ ਤਰ੍ਹਾਂ ਜੋ ਇਹ ਬੱਚੇ ਸੀ, ਇਹ ਅਨਾਥ ਹੋ ਗਏ ਤੇ ਹੁਣ ਨਵਨੀਤ ਕੌਰ ਦੀ ਇਹੀ ਕੋਸ਼ਿਸ਼ ਹੈ ਕਿ ਉਹ ਆਪਣੇ ਜੋ ਉਸਦੇ ਦੋ ਛੋਟੇ ਭਰਾ ਨੇ, ਉਹ ਉੱਥੇ ਉਹਨਾਂ ਨੂੰ ਸਿਟੀਜ਼ਨਸ਼ਿਪ ਦਿਵਾਵੇ ਤੇ ਉਸਦੀ ਜੋ ਛੋਟੀ ਭੈਣ ਇੰਡੀਆ ਦੇ ਵਿੱਚ ਰਹਿੰਦੀ ਹੈ, ਉਸ ਨੂੰ ਵੀ ਕਿਸੇ ਤਰੀਕੇ ਨਾਲ ਉਹ ਆਪਣਾ ਕੈਨੇਡਾ ਦੇ ਵਿੱਚ ਬੁਲਾ ਲਵੇ ਤਾਂ ਕਿ ਉਹ ਉੱਥੇ ਚਾਰੋਂ ਭੈਣ ਭਰਾ ਇਕੱਠੇ ਰਹਿ ਸਕਣ। ਤਾਂ ਇਹ ਸੀ ਅੱਜ ਦੀ ਘਟਨਾ ਨਵ ਨਿਸ਼ਾਨ ਸਿੰਘ ਤੇ ਦਵਿੰਦਰ ਕੌਰ ਦੀ। ਜਿਹੜਾ ਵੀ ਰਿਸ਼ਤਾ ਸਾਡੇ ਨਾਲ ਜੁੜਿਆ ਹੈ, ਉਹ ਪਤੀ ਪਤਨੀ ਦਾ ਹੋਵੇ ਚਾਹੇ ਮਾਂ-ਬਾਪ ਦਾ ਹੋਵੇ, ਸਾਨੂੰ ਉਸ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਆਪਣੇ ਦੇ ਉੱਤੇ ਕੋਈ ਮੁਸੀਬਤ ਪੈਂਦੀ ਹੈ ਤਾਂ ਸਾਡੇ ਪਰਿਵਾਰ ਤੋਂ ਇਲਾਵਾ ਸਾਡੇ ਨਾਲ ਕੋਈ ਨਹੀਂ ਖੜਦਾ। ਤਾਂ ਇਸ ਕਰਕੇ ਸਾਨੂੰ ਆਪਣੇ ਪਰਿਵਾਰ ਦਾ ਧਿਆਨ ਰੱਖਣਾ ਚਾਹੀਦਾ ਹੈ। ਆਪਣੇ ਪਰਿਵਾਰ ਦਾ ਖਿਆਲ ਰੱਖੋ। ਜਲਦ ਹੀ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।